ਆ ਗਿਆ ਨੰਨਾ, ਆ ਗਿਆ ਨੰਨਾ, ਆ ਗਿਆ ਨੰਨਾ।
ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੰਡ ਜਲਾਲਪੁਰ ਤੋਂ ਅਸੀਂ ਖੜੇ ਹਾਂ। ਪਿੰਡ ਜਲਾਲਪੁਰ ਦੇ ਕਿ ਹਲਕਾ ਰਾਜਪੁਰੇ ਦਾ ਪਿੰਡ ਪੈਂਦਾ, ਜਿੱਥੇ ਕਿ ਨੰਨਾ ਪਹੁੰਚਿਆ। ਭਾਰੀ ਤਾਦਾਦ ਦੇ ਵਿੱਚ ਇਕੱਠ ਦੇਖਣ ਨੂੰ ਮਿਲਿਆ। ਪਿੰਡ ਦੇ ਲੋਕਾਂ ਦੇ ਵਿੱਚ ਨੰਨਾ ਦੇ ਪ੍ਰਤੀ ਇੰਨਾ ਉਤਸ਼ਾਹ ਹੈ। ਨੰਨਾ ਜੀ, ਕੀ ਕਹਿਣਾ ਚਾਹੋਗੇ? ਜਲਾਲਪੁਰ ਪਿੰਡ ਦੇ ਵਿੱਚ ਪਹੁੰਚੇ ਹੋ, ਇੰਨੇ ਜਿਹੜੀ ਨੌਜਵਾਨ ਪੀੜ੍ਹੀ ਹੈ, ਨੌਜਵਾਨਾਂ ਤੋਂ ਹੀ ਇੱਕ ਪਲਟਾ ਜਿਹੜੀ ਕੋਈ ਵੱਜਣ ਦੀ ਇੱਕ ਉਹ ਹੁੰਦੀ ਹੈ, ਜਿਵੇਂ ਕਿ ਖੜੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਜਦ ਮੈਨੂੰ ਇਨਵਾਈਟ ਕੀਤਾ ਗਿਆ ਸੀਗਾ ਜਲਾਲਪੁਰ ਦੇ ਵਿੱਚ, ਤਾਂ ਮੈਨੂੰ ਇਹ ਕਹਿ ਕੇ ਬੁਲਾਇਆ ਗਿਆ ਸੀਗਾ ਕਿ ਇੱਥੇ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ। ਤਾਂ ਮੈਨੂੰ ਮੇਰੇ ਭਰਾਵਾਂ ਨੇ ਕਿਹਾ ਸੀਗਾ ਕਿ ਜੇ ਤੁਸੀਂ 10-11 ਵਜੇ ਆਓ ਤਾਂ ਹੋਰ ਵੀ ਬਹੁਤ ਵੱਡਾ ਇਕੱਠ ਹੋਏਗਾ। ਪਰ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਹੋਰ ਵੀ ਪ੍ਰੋਗਰਾਮ ਨੇ, ਅਸੀਂ ਤੁਹਾਡੇ ਕੋਲ 8-9 ਵਜੇ ਦੇ ਕਰੀਬ ਅਸੀਂ ਪਹੁੰਚ ਜਾਵਾਂਗੇ। ਅਤੇ ਮੈਨੂੰ ਜਿਹੜਾ ਇਹਨਾਂ ਨੇ ਕਿਹਾ ਸੀ 11 ਵਜੇ ਵਾਲਾ ਇਕੱਠ ਕਿਹਾ ਸੀ, ਉਹ ਮੈਨੂੰ ਲੱਗਦਾ ਮੈਨੂੰ ਹੁਣ ਇਸੇ ਟਾਈਮ ਹੀ ਮਿਲ ਗਿਆ। ਇੰਨਾ ਪਿਆਰ ਦੇ ਕੇ ਬੜੀ ਖੁਸ਼ੀ ਹੋ ਰਹੀ ਹੈ। ਔਰ ਜੇ ਇਹਨਾਂ ਭਰਾਵਾਂ ਨੇ ਮੇਰੇ 'ਤੇ ਵਿਸ਼ਵਾਸ ਰੱਖ ਕੇ ਮੈਨੂੰ ਬੁਲਾਇਆ ਹੈ, ਤਾਂ ਮੈਂ ਇਹਨਾਂ ਨੂੰ ਅੱਜ ਵਾਅਦਾ ਕਰਕੇ ਜਾਊਂਗਾ ਕਿ ਜੇ ਨੰਨੇ ਤੇ ਆਸ਼ੀਰਵਾਦ ਰਿਹਾ ਤਾਂ ਨੰਨਾ ਤੁਹਾਡੇ ਕੋਲ, ਮੈਂ ਅੱਜ ਜਿਹੜੀ ਅੰਦਰ ਜੋ ਮੇਰੇ ਮਨ ਦੀ ਇੱਛਾ ਹੈ ਮੈਂ ਕਰਕੇ ਆਇਆ, ਤਾਂ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਜੇ ਆਸ਼ੀਰਵਾਦ ਰਿਹਾ ਤਾਂ 4 ਤਰੀਕ ਨੂੰ ਨੰਨਾ ਸ਼ਾਮ ਨੂੰ ਤੁਹਾਡੇ ਕੋਲ ਦੁਬਾਰਾ ਇੱਥੇ ਆਏਗਾ।
ਆ ਗਿਆ ਨੰਨਾ।
ਜਿਵੇਂ ਕਿ ਦੇਖਿਆ ਜਾ ਰਿਹਾ ਹੈ, ਬਾਬਾ ਜੀ ਨਾਲ ਖੜੇ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਫੁੱਲਾਂ ਦਾ ਹਾਰ ਵੀ ਪਾਇਆ ਇਹਨੂੰ ਨੰਨਾ ਜੀ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜਿੱਤ ਹੋਏਗੀ।
ਹਾਂਜੀ?
ਜਿੱਤ ਹੋਏਗੀ।
ਪੱਕੀ ਜਿੱਤ।
ਪੱਕੀ।
ਤੁਹਾਡੇ ਪਿੰਡ ਦੀਆਂ ਵੋਟਾਂ ਸਾਰੀਆਂ ਇਹਨਾਂ ਨੂੰ?
ਆਮ ਪਾਰਟੀ ਮਾ ਤੇ ਇੱਧਰ ਆ ਰਿਹਾ ਵਾ।
ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਆਪ ਪਾਰਟੀ ਨੂੰ ਛੱਡ ਕੇ ਇਹ ਨੰਨਾ ਜੀ ਦੇ ਨਾਲ ਜੁੜਨੇ। ਸਾਡੇ ਨਾਲ ਹੋਰ ਜਿਹੜਾ ਯੂਥ ਹੈ ਮੌਜੂਦ ਹੈ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਐਡਾ ਵੱਡਾ ਪ੍ਰੋਗਰਾਮ ਰੱਖਿਆ।
ਆਪਾਂ ਨੰਨਾ ਬਾਈ ਦੇ ਨਾਲ ਆ। ਦੇਖੋ, ਆਪਾਂ ਫੋਨ ਕਰਕੇ ਬੁਲਾਇਆ ਸਾਨੂੰ, ਬਹੁਤ ਵੱਡਾ ਧੰਨਵਾਦ। ਪਹਿਲਾਂ ਤਾਂ ਇੱਥੇ ਆਏ ਨਾ, ਇਹਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਰੇ ਨੌਜਵਾਨ ਖੜੇ ਆ ਆਪਣੇ ਇਹਨਾਂ ਦੇ ਨਾਲ ਆ, ਨੰਨਾ ਬਾਈ ਨਾਲ। ਆ ਗਿਆ ਨੰਨਾ।
ਜਿਵੇਂ ਕਿ ਇਹਨਾਂ ਨੇ ਕਹਿਣਾ ਹੈ, ਜਿਵੇਂ ਕਿ ਜਿਹੜਾ ਨੌਜਵਾਨ ਪੀੜ੍ਹੀ ਇੱਥੇ ਖੜੀ ਹੈ, ਜਿਹੜੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ, ਕਿ ਸਾਰਾ ਨੰਨਾ ਜੀ ਦੇ ਨਾਲ ਜੁੜਿਆ, ਕਿ ਪਿੰਡ ਦੀਆਂ ਸਾਰੀਆਂ ਵੋਟਾਂ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਨੰਨਾ ਜੀ ਨੂੰ ਇਹਨਾਂ ਦੇ ਚੋਣ ਨਿਸ਼ਾਨ ਤੇ ਪਵਾਵਾਂਗੇ।